ਬਾਈ, ਇਸ ਤਰ੍ਹਾਂ ਦੀ ਕੋਠੀ ਜੇ ਤੁਸੀਂ ਪਾਉਣੀ ਆ, ਨਾ ਤੁਹਾਨੂੰ ਸੀਮੈਂਟ ਦੀ ਲੋੜ ਆ, ਨਾ ਬਰੇਤੀ ਦੀ ਲੋੜ ਆ, ਨਾ ਬਜਰੀ ਦੀ ਲੋੜ ਆ, ਨਾ ਹੀ ਕੋਈ ਮਿਸਤਰੀ ਪੁੱਛਣ ਦੀ ਲੋੜ ਆ, ਨਾ ਹੀ ਕੋਈ ਲੇਬਰ ਵਾਲਾ ਪੁੱਛਣ ਦੀ ਲੋੜ ਆ, ਨਾ ਹੀ ਕਿਸੇ ਨੂੰ ਕੋਈ ਚਾਹ ਪਾਣੀ ਪਿਲਾਉਣਾਗਾ। ਸਾਰਾ ਕੰਮ ਆ ਬਾਈ ਉਰੀ ਕਰ ਦੇਣਗੇ। ਵਿਦ ਮਟੀਰੀਅਲ ਕਰੋਗੇ ਬਾਈ?
ਹਾਂਜੀ ਹਾਂਜੀ, ਵਿਦ ਮਟੀਰੀਅਲ ਕਰਾਂਗੇ ਜੀ।
ਕਿੱਥੇ ਕਿੱਥੇ ਕਰ ਦੋਗੇ?
ਆਪਾਂ ਪੂਰੇ ਪੰਜਾਬ 'ਚ ਕਰ ਦਾਂਗੇ ਜੀ।
ਇਹ ਗੱਲ ਦਾ ਦਾਅਵਾ ਕਰਦੇ ਹੋ ਵੀ ਜੇ ਕਿਸੇ ਨੇ ਆਪਦਾ ਮਟੀਰੀਅਲ ਲਾ ਕੇ ਬਣਾਉਣੀ ਹੋਵੇ, ਤੁਸੀਂ ਉਹਦੇ ਨਾਲੋਂ ਸਸਤੀ ਬਣਾ ਕੇ ਦੇ ਦੋਗੇ?
ਹਾਂਜੀ ਹਾਂਜੀ, ਬਿਲਕੁਲ ਜੀ।
ਕੋਈ ਮਟੀਰੀਅਲ ਤਾਂ ਨਹੀਂ ਮਾੜਾ ਵਰਤਦੇ?
ਨਹੀਂ, ਕੋਈ ਮਾੜਾ ਨਹੀਂ ਵਰਤਦੇ ਜੀ, ਚਾਹੇ ਅਗਲਾ ਸਾਡੇ ਨਾਲ ਜਾ ਸਕਦਾ ਮਟੀਰੀਅਲ ਲੈਣ ਵੇਲੇ, ਬਾਅਦ ਚ ਚੈੱਕ ਵੀ ਕਰ ਸਕਦਾ, ਵੀਡੀਓ ਵੀ ਭੇਜ ਸਕਦੇ ਅਗਲੇ।
ਤੇ ਨਕਸ਼ਾ ਬਣਾ ਕੇ ਤੁਹਾਨੂੰ ਦਿਖਾ ਦੇਣਗੇ ਆ ਬਾਈ ਉਰੀ। ਤਿੰਨਾਂ ਬਾਈਆਂ ਦੀ ਟੀਮ ਹੈਗੀ।
ਹਾਂਜੀ।
ਨਕਸ਼ਾ ਪਹਿਲਾਂ ਸਾਰਾ ਦਿਖਾ ਦੋਗੇ HD ਬਾਈ?
ਪੂਰਾ ਪੂਰਾ ਪੂਰਾ, ਸਾਰੇ ਪਾਸੇ 3D ਦਿਖਾਵਾਂਗੇ ਜੀ ਇਹਦੀ।
ਜੇ ਆਹ ਚੀਜ਼ ਅਸੀਂ ਨਕਸ਼ੇ ਤੇ ਲਾਵਾਂਗੇ?
ਹਾਂਜੀ ਹਾਂਜੀ, ਪ੍ਰੋਪਰ ਪ੍ਰੋਪਰ ਸਾਰਾ ਜੀ, ਪਲਾਨਿੰਗ ਇਹਦੀ ਆਪਣਾ ਹੋਊਗੀ ਜੀ ਸਾਰੀ, ਪ੍ਰੋਪਰ ਐਲੀਵੇਸ਼ਨ ਬਣ ਕੇ ਜੀ ਤਿੰਨਾਂ ਪਾਸਿਆਂ ਤੋਂ, ਉਹ ਸਾਰਾ ਦਿਖਾਵਾਂਗੇ ਜੀ।
ਅੰਦਰੋਂ ਪ੍ਰੋਪਰ ਦਿਖਾ ਦੋਗੇ ਵੀ ਕੀ ਕੀ ਕਰਨਾ? ਤੇ ਆਹ ਬਾਈ ਦੀ ਕੋਠੀ ਪਾਈ ਆ ਬਾਈ, ਪੂਰੇ ਸੰਤੁਸ਼ਟ ਹੋ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਕੀਤਾ ਜੀ।
ਪੂਰਾ ਵਧੀਆ ਕੰਮ ਕੀਤਾ ਹੈਗਾ? ਜੇ ਕਿਸੇ ਨੇ ਹੋਰ ਕਰਵਾਉਣਾ ਹੋਵੇ, ਬੇਫਿਕਰ ਹੋ ਕੇ ਕਰਵਾ ਲੇ?
ਹਾਂਜੀ ਹਾਂਜੀ।
ਬਾਈ, ਕਿੰਨੇ ਕੁ ਟਾਈਮ 'ਚ ਕੰਪਲੀਟ ਕਰਕੇ ਦੇ ਦੋਗੇ?
6 ਤੋਂ 7 ਮਹੀਨੇ ਵੀਰੇ, ਸਿਵਲ ਵਰਕ ਜੋ ਵੀ ਹੁੰਦਾ ਨਾ ਆਪਣਾ, ਪਲਸਤਰ ਤੱਕ ਜਿਹੜਾ ਕੰਮ ਹੁੰਦਾ।
ਬਾਕੀ 2 ਕੁ ਮਹੀਨੇ ਹੋਰ ਲੱਗਣਗੇ?
ਹਾਂਜੀ, ਇੰਟੀਰੀਅਰ ਦਾ ਜਿਹੜਾ ਅਲੱਗ ਹੈ ਜੀ।
ਸੋ ਕਿਸੇ ਨੇ ਵੀ ਕੋਠੀ ਪਾਉਣੀ ਹੈਗੀ, ਸਕਰੀਨ ਤੇ ਨੰਬਰ ਚੱਲ ਰਿਹਾ, ਕਰ ਲਿਓ ਬਾਈ ਉਹਨਾਂ ਨਾਲ ਸੰਪਰਕ। ਇੱਕ ਦਫ਼ਤਰ ਤਾਂ ਬੋਹਾ ਵਿਖੇ ਤੇ ਦੂਜਾ ਦਫ਼ਤਰ SBI bank Dhanaula ਦੇ ਸਾਹਮਣੇ ਆ ਬਿਲਕੁਲ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਨੂੰ ਜਰੂਰ ਭੇਜ ਦਿਓ ਜਿਹੜੇ ਕੋਠੀ ਪਾਉਣ ਦੀ ਸੋਚ ਰਹੇ ਨੇ। ਹੁਣ ਬਾਹਲੀ ਟੈਨਸ਼ਨ ਨਾ ਲਿਓ, ਤੁਹਾਡੀ ਟੈਨਸ਼ਨ ਆਹ ਬਾਈ ਉਰੀ ਲੈਣਗੇ।